ਇਹ ਅਦਾਲਤ ਇਸ ਤਲਾਕ ਨੂੰ ਮਨਜ਼ੂਰ ਕਰਦੀ ਹੈ। ਜੱਜ ਸਾਹਿਬ ਦੀ ਇਸ ਘੋਸ਼ਣਾ ਨੇ ਕੋਰਟ ਵਿੱਚ ਖੜ੍ਹੇ ਗੁਰਜੰਟ ਤੇ ਪ੍ਰੀਤ ਦੇ ਚਿਹਰੇ ਦੀ ਚਮਕ ਨੂੰ ਧੁੰਦਲਾ ਕਰ ਦਿੱਤਾ ਸੀ। ਦੋਨਾਂ ਦੀ ਜ਼ਿੰਦਗੀ ਦਾ ਫੈਸਲਾ ਹੋ ਚੁੱਕਿਆ ਹੈ। ਦੋਨੋਂ ਹੁਣ ਵਿਆਹ ਬੰਧਨ ਤੋਂ ਆਜ਼ਾਦ ਸੀ, ਪਰ ਇਹ ਉਹਨਾਂ ਦੀ ਖੁਸ਼ੀ ਦਾ ਕਾਰਨ ਸੀ ਜਾਂ ਦੁੱਖ ਦਾ, ਕਹਿਣਾ ਮੁਸ਼ਕਿਲ ਸੀ। ਰਿਸ਼ਤੇਦਾਰ ਤੇ ਵਕੀਲ ਜਿੱਤ ਦੀ ਮੁਸਕਾਨ ਦੇ ਨਾਲ ਕੋਰਟ ਤੋਂ ਬਾਹਰ ਆ ਗਏ। ਗੁਰਜੰਟ ਦਾ ਦਿਲ ਟੁੱਟ ਚੁੱਕਿਆ ਸੀ। ਭਾਰੀ ਕਦਮਾਂ ਨਾਲ ਚੱਲਦਾ ਹੋਇਆ ਉਹ ਬਾਹਰ ਕੌਫੀ ਹਾਊਸ ਵਿੱਚ ਜਾ ਬੈਠਿਆ। ਪ੍ਰੀਤ ਵੀ ਸਕੂਟਰੀ ਤੇ ਸਵਾਰ ਹੋ ਕੇ ਜਾਣ ਲੱਗੀ। ਉਸ ਦਾ ਚਿਹਰਾ ਭਾਵਹੀਨ ਸੀ, ਜਿਸ ਨੂੰ ਪੜ੍ਹਨ ਵਿੱਚ ਗੁਰਜੰਟ ਅਸਫਲ ਰਿਹਾ। ਜੀਵਨ ਦੇ ਅਜਿਹੇ ਪਲ ਬਹੁਤ ਹੀ ਅਜੀਬ ਹੁੰਦੇ ਨੇ, ਜਦ ਹਾਰ ਜਿੱਤ ਨੂੰ ਸਮਝਣਾ ਹੀ ਮੁਸ਼ਕਿਲ ਹੋ ਜਾਂਦਾ ਹੈ। ਦੋਨਾਂ ਪਰਿਵਾਰਾਂ ਦੇ ਰਿਸ਼ਤੇਦਾਰ ਜਾ ਚੁੱਕੇ ਸੀ। ਦੋਨੋਂ ਵਕੀਲ ਜੋ ਕੋਰਟ ਵਿੱਚ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਝਗੜਾ ਕਰ ਰਹੇ ਸੀ, ਇੱਕ ਦੂਜੇ ਉੱਤੇ ਤੋਹਮਤਾਂ ਲਗਾ ਰਹੇ ਸੀ, ਹੁਣ ਇੱਕ ਦੂਜੇ ਦਾ ਹੱਥ ਫੜ ਕੇ ਪਿਆਰ ਨਾਲ ਚਾਹ ਪੀ ਰਹੇ ਨੇ। ਜ਼ਿੰਦਗੀਆਂ ਟੁੱਟੀਆਂ, ਸੁਪਨੇ ਬਿਖਰੇ, ਕਿਸੇ ਨੂੰ ਇਸ ਨਾਲ ਕੋਈ ਮਤਲਬ ਨਹੀਂ ਸੀ। ਸਾਰੇ ਰਿਸ਼ਤੇਦਾਰ ਤੇ ਜਾਣ ਪਹਿਚਾਣ ਵਾਲੇ ਆਪਣੀ ਸ਼ਾਨ ਤੇ ਆਈ ਤੋਹਮਤ ਨੂੰ ਤਲਾਕ ਰੂਪੀ ਨਤੀਜੇ ਵਿੱਚ ਬਦਲ ਕੇ ਹੁਣ ਰਵਾਨਾ ਹੋ ਚੁੱਕੇ ਸੀ। ਹੁਣ ਉਹਨਾਂ ਦੀ ਦਖਲਅੰਦਾਜ਼ੀ ਦੀ ਕੋਈ ਹੋਰ ਸੰਭਾਵਨਾ ਬਚੀ ਨਹੀਂ ਸੀ। ਪ੍ਰੀਤ ਉਸਦੇ ਸਾਹਮਣੇ ਤੋਂ ਗੁਜ਼ਰੀ। ਇੱਕ ਨਜ਼ਰ ਉਸਨੇ ਗੁਰਜੰਟ ਨੂੰ ਦੇਖਿਆ। ਦੋਵੇਂ ਹੀ ਨਿਰਾਸ਼ ਹੋਏ, ਪਰ ਸ਼ਾਇਦ ਈਗੋ ਦੀਆਂ ਦੀਵਾਰਾਂ ਭਾਵਨਾਵਾਂ ਤੋਂ ਜ਼ਿਆਦਾ ਮਜ਼ਬੂਤ ਸੀ। ਉਹ ਸਪੀਡ ਵਧਾ ਕੇ ਨਿਕਲ ਗਈ। ਉਸਦਾ ਗੁੱਸਾ ਸ਼ਾਇਦ ਸਕੂਟਰੀ ਦੀ ਸਪੀਡ ਤੇ ਨਿਕਲ ਰਿਹਾ ਸੀ। ਉਸੇ ਵਕਤ ਤੇਜ਼ ਕੁਝ ਟੁੱਟਣ ਦੀ ਆਵਾਜ਼ ਆਈ। ਗੁਰਜੰਟ ਨੇ ਪ੍ਰੀਤ ਦੀ ਸਕੂਟਰੀ ਨੂੰ ਸਾਹਮਣੇ ਤੋਂ ਆਉਂਦੀ ਕਾਰ ਨਾਲ ਟਕਰਾਉਂਦੇ ਹੋਏ ਦੇਖਿਆ। ਉਹ ਦੌੜ ਪਿਆ। ਪ੍ਰੀਤ ਸੜਕ ਤੇ ਬੇਹੋਸ਼ ਪਈ ਸੀ। ਸਿਰ ਵਿੱਚੋਂ ਵਹਿੰਦੇ ਖੂਨ ਨੂੰ ਦੇਖ ਕੇ ਉਹ ਘਬਰਾ ਗਿਆ। ਫੌਰਨ ਉਸਨੇ ਉਸਨੂੰ ਚੱਕਿਆ, ਆਟੋ ਵਿੱਚ ਹਸਪਤਾਲ ਵੱਲ ਨੂੰ ਲੈ ਦੌੜਿਆ। ਪ੍ਰੀਤ ਦੀਆਂ ਅੱਖਾਂ ਬੰਦ ਹੁੰਦੀਆਂ ਜਾ ਰਹੀਆਂ ਸੀ। ਗੁਰਜੰਟ ਦਾ ਡਰ ਵੱਧਦਾ ਜਾ ਰਿਹਾ ਸੀ। ਹਸਪਤਾਲ ਵਿੱਚ ਇਲਾਜ ਸ਼ੁਰੂ ਹੋ ਗਿਆ, ਪਰ ਉਸਨੂੰ ਇਸ ਹਾਲਤ ਵਿੱਚ ਛੱਡ ਕੇ ਉਹ ਜਾਣ ਲਈ ਤਿਆਰ ਨਹੀਂ ਸੀ। ਕਿਸਮਤ ਦੇ ਖੇਲ ਵੀ ਕਿੰਨੇ ਅਜੀਬ ਹੁੰਦੇ ਨੇ। ਇਨਸਾਨ ਜਦ ਨੇੜੇ ਹੁੰਦਾ ਤਾਂ ਦੂਰ ਹੋ ਜਾਂਦਾ ਹੈ ਤੇ ਦੂਰ ਰਹਿਣ ਤੇ ਮੋਹਰ ਲੱਗ ਜਾਵੇ ਤਾਂ ਨਜ਼ਦੀਕ ਆਉਣਾ ਸੰਜੋਗ ਬਣ ਜਾਂਦਾ ਹੈ। ਜ਼ਿਆਦਾ ਦੁਖਦ ਪਹਿਲੂ ਤਾਂ ਇਹ ਸੀ ਕਿ ਐਕਸੀਡੈਂਟ ਦੀ ਖਬਰ ਉਸਦੇ ਭਰਾ ਭਾਬੀ ਨੂੰ ਮਿਲ ਚੁੱਕੀ ਸੀ, ਪਰ ਹਜੇ ਤੱਕ ਦੋਨੋਂ ਹਸਪਤਾਲ ਵਿੱਚ ਨਹੀਂ ਸੀ ਪਹੁੰਚੇ। ਖੂਨ ਦੇ ਰਿਸ਼ਤੇ ਜਦੋਂ ਦੂਰ ਹੁੰਦੇ ਨੇ ਤਾਂ ਬਹੁਤ ਦੁੱਖ ਲੱਗਦਾ ਹੈ। ਪ੍ਰੀਤ ਦੇ ਮਾਤਾ-ਪਿਤਾ ਤਾਂ ਨਹੀਂ ਸੀ, ਬਸ ਭਰਾ ਭਾਬੀ ਸੀ। ਭਾਬੀ ਸੁਪਰੀਮ ਕੋਰਟ ਦੇ ਵਕੀਲ ਨਾਲੋਂ ਘੱਟ ਨਹੀਂ ਸੀ। ਦੂਜਾ ਪ੍ਰੀਤ ਦਾ ਵੱਡਾ ਜੀਜਾ, ਉਹ ਵੀ ਕੁਝ ਜ਼ਿਆਦਾ ਹੀ ਸਮਝਦਾਰ ਸੀ।
ਹਕੀਕਤ ਇਹ ਸੀ ਕਿ ਪੇਕਿਆਂ ਵਿੱਚ ਦੋਨਾਂ ਦੀ ਹੀ ਜ਼ਿਆਦਾ ਚੱਲਦੀ ਸੀ, ਜਿਨ੍ਹਾਂ ਦੀ ਸੋਚ ਵਿੱਚ ਭਾਵਨਾਵਾਂ ਤੋਂ ਜ਼ਿਆਦਾ ਜੋੜ-ਤੋੜ ਦੇ ਕਾਰਨਾਮੇ ਛੁਪੇ ਹੋਏ ਸੀ। ਪ੍ਰੀਤ ਨੂੰ ਹੋਸ਼ ਆ ਰਿਹਾ ਸੀ। ਉਹ ਬੋਲੀ, ਤੁਸੀਂ ਇੱਥੇ ਕਿਉਂ? ਮੈਨੂੰ ਇੱਥੇ ਨਹੀਂ ਹੋਣਾ ਚਾਹੀਦਾ ਸੀ? ਦੁਖੀ ਆਵਾਜ਼ ਵਿੱਚ ਗੁਰਜੰਟ ਬੋਲਿਆ, ਤੁਸੀਂ ਜਿੱਤ ਗਏ, ਮੈਂ ਹਾਰ ਗਈ। ਇਸ ਵਿਆਹ ਤੋਂ ਮੁਕਤ ਹੋ ਗਏ ਆਪਾਂ। ਇੱਕ ਚਰਿੱਤਰਹੀਣ ਔਰਤ ਦੇ ਨਾਲ ਇੱਥੇ ਤੁਹਾਨੂੰ ਟਾਈਮ ਬਰਬਾਦ ਨਹੀਂ ਕਰਨਾ ਚਾਹੀਦਾ ਗੁਰਜੰਟ। ਪ੍ਰੀਤ ਪਲੀਜ਼, ਪਹਿਲਾਂ ਆਪਣੇ ਆਪ ਨੂੰ ਦੇਖ। ਮੈਂ ਕ੍ਰਿਮੀਨਲ, ਨਲਾਇਕ, ਦਹੇਜ ਦਾ ਲੋਭੀ, ਤੈਨੂੰ ਟੌਰਚਰ ਕਰਨ ਵਾਲਾ, ਜਿਸ ਤੋਂ ਹੁਣ ਤੂੰ ਮੁਕਤ ਹੋ ਗਈ ਐਂ, ਬਿਲਕੁਲ ਆਜ਼ਾਦ। ਜਿਵੇਂ ਮਨ ਕਰੇ ਖੁਸ਼ੀਆਂ ਨੂੰ ਮਹਿਸੂਸ ਕਰੀਂ। ਹੁਣ ਪ੍ਰੀਤ ਨੇ ਕੋਈ ਜਵਾਬ ਨਾ ਦਿੱਤਾ। ਕੁਝ ਟਾਈਮ ਐਵੇਂ ਹੀ ਚੁੱਪੀ ਵਿੱਚ ਨਿਕਲ ਗਿਆ। ਫਿਰ ਪ੍ਰੀਤ ਹੌਲੀ ਦੇਣੇ ਬੋਲੀ, ਪੈਰ ਦਾ ਆਪਰੇਸ਼ਨ ਨਹੀਂ ਕਰਵਾਇਆ ਤੁਸੀਂ? ਨਹੀਂ, ਹੁਣ ਦਰਦ ਮਹਿਸੂਸ ਨਹੀਂ ਹੁੰਦਾ ਮੈਨੂੰ। ਗੁਰਜੰਟ ਬਿਲਕੁਲ ਸ਼ਾਂਤ ਆਵਾਜ਼ ਵਿੱਚ ਬੋਲਿਆ। ਕਿਉਂ? ਮੈਂ ਕਸਮ ਦਿੱਤੀ ਸੀ ਆਪਣੀ, ਉਹ ਤਾਂ ਮੰਨ ਲੈਂਦੇ। ਮੈਂ ਆਪਰੇਸ਼ਨ ਨਾਲੋਂ ਵੀ ਵੱਡਾ ਕੰਮ ਕਰਨਾ ਸੀ ਪ੍ਰੀਤ। ਤੁਸੀਂ ਕਦ ਸਮਝੋਗੇ? ਆਪਣੇ ਲਈ ਵੀ ਜਿਉਣਾ ਸਿੱਖੋ। ਸਭ ਦਾ ਖਿਆਲ ਰੱਖਦੇ ਹੋ, ਪਰ ਖੁਦ। ਉਦਾਸ ਪ੍ਰੀਤ ਨੇ ਆਪਣਾ ਵਾਕ ਅਧੂਰਾ ਛੱਡ ਦਿੱਤਾ। ਨਹੀਂ, ਜੇ ਖਿਆਲ ਰੱਖਦਾ ਤਾਂ ਤੈਨੂੰ ਐਵੇਂ ਨਾ ਖੋ ਦਿੰਦਾ। ਇੱਕ ਹਾਰਿਆ ਹੋਇਆ ਇਨਸਾਨ ਆ ਮੈਂ। ਐਵੇਂ ਨਾ ਕਹੋ ਗੁਰਜੰਟ, ਸ਼ਾਇਦ ਮੇਰੀ ਕਿਸਮਤ ਹੀ ਅਜਿਹੀ ਸੀ। ਮਾਹੌਲ ਬਹੁਤ ਗੰਭੀਰ ਹੋ ਗਿਆ ਸੀ। ਗੁਰਜੰਟ ਪ੍ਰੀਤ ਦੀਆਂ ਅੱਖਾਂ ਵਿੱਚ ਆਏ ਹੰਝੂਆਂ ਨੂੰ ਪੂੰਝ ਰਿਹਾ ਸੀ। ਸੁਣੋ, ਤੁਸੀਂ ਮੈਨੂੰ ਉਹ ਕੋਰਟ ਵਾਲੇ ਛੇ ਲੱਖ ਰੁਪਏ ਨਾ ਦਿਓ। ਕਿਉਂ? ਉਹ ਤਾਂ ਮੈਂ ਜ਼ਰੂਰ ਦੇਵਾਂਗਾ ਤੇਰੇ, ਚਾਹੇ ਖੁਦ ਨੂੰ ਵੇਚਣਾ ਹੀ ਕਿਉਂ ਨਾ ਪਵੇ। ਗੁਰਜੰਟ ਦ੍ਰਿੜ ਆਵਾਜ਼ ਵਿੱਚ ਬੋਲਿਆ। ਪਲੀਜ਼ ਗੁਰਜੰਟ, ਮੈਂ ਨਹੀਂ ਲੈਣੇ ਪੈਸੇ। ਕਿਉਂ, ਹੁਣ ਕੀ ਹੋਇਆ? ਕੋਰਟ ਵਿੱਚ ਤਾਂ ਤੇਰਾ ਵਕੀਲ ਮੈਨੂੰ ਗਰੀਬ ਸਾਬਤ ਕਰਨ ਤੇ ਤੁਲਿਆ ਸੀ, ਤੇਰਾ ਖਿਆਲ ਰੱਖਣ ਵਿੱਚ ਨਾ ਕਾਬਿਲ। ਗੁਰਜੰਟ ਦੀ ਆਵਾਜ਼ ਵਿੱਚ ਗੁੱਸਾ ਉੱਭਰ ਰਿਹਾ ਸੀ। ਮੈਂ ਹੁਣ ਆਤਮ ਨਿਰਭਰ ਬਣਨਾ, ਕਿਸੇ ਦੀ ਜ਼ਿੰਮੇਵਾਰੀ ਨਹੀਂ ਬਣਨਾ। ਕੋਈ ਮੈਨੂੰ ਬੋਝ ਨਾ ਸਮਝੇ। ਪ੍ਰੀਤ ਗੰਭੀਰ ਹੋ ਗਈ। ਨਹੀਂ ਪ੍ਰੀਤ, ਤੂੰ ਪੈਸੇ ਲੈ ਲਵੀਂ। ਮੈਂ ਨਹੀਂ ਚਾਹੁੰਦਾ ਕਿ ਤੂੰ ਦਰ-ਦਰ ਦੀਆਂ ਠੋਕਰਾਂ ਖਾਵੇਂ, ਭਰਾ ਭਾਬੀ ਦੇ ਅੱਗੇ ਹੱਥ ਅੱਡਦੀ ਫਿਰੇ। ਪ੍ਰੀਤ ਦਾ ਚਿਹਰਾ ਮੁਰਝਾ ਗਿਆ। ਗੁਰਜੰਟ ਨੇ ਉਸਦੀ ਦੁਖਦੀ ਰਗ ਤੇ ਹੱਥ ਜੋ ਰੱਖ ਦਿੱਤਾ ਸੀ। ਕਿੰਨਾ ਵੀ ਦਿਖਾਵਾ ਕਰੇ, ਪਰ ਹਕੀਕਤ ਇਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਡਾਕਟਰ ਚੈੱਕਅਪ ਕਰਨ ਲਈ ਆ ਗਏ। ਗੁਰਜੰਟ ਉਹਨਾਂ ਤੋਂ ਪ੍ਰੀਤ ਦੀ ਹਾਲਤ ਜਾਣਨ ਲਈ ਬੇਕਰਾਰ ਸੀ। ਡਾਕਟਰ ਨੇ ਮਿੱਠੀ ਜਿਹੀ ਝਿੜਕ ਦਿੰਦੇ ਹੋਏ ਕਿਹਾ, ਮਿਸਟਰ, ਆਪਣੀ ਵਾਈਫ ਦਾ ਖਿਆਲ ਰੱਖੋ, ਬਚ ਗਈ ਅੱਜ, ਵਰਨਾ।
ਗੁਰਜੰਟ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਬੋਲੇ। ਪਿਛਲੇ ਦੋ ਸਾਲਾਂ ਤੋਂ ਦੋਨੋਂ ਅੱਡ ਰਹਿ ਰਹੇ ਸੀ। ਤਲਾਕ ਦੀ ਪਹਿਲ ਪ੍ਰੀਤ ਪਾਸੋਂ ਹੋਈ ਸੀ। ਇਸ ਵਿੱਚ ਉਸਦੀ ਭਾਬੀ ਤੇ ਜੀਜੇ ਦੀ ਮੁੱਖ ਭੂਮਿਕਾ ਸੀ, ਜਿਨ੍ਹਾਂ ਦੀ ਸੋਚ ਗੁਰਜੰਟ ਨਾਲ ਕਦੇ ਮੇਲ ਖਾਈ ਹੀ ਨਹੀਂ। ਸੱਚ ਤਾਂ ਇਹ ਸੀ ਕਿ ਉਹ ਅੱਜ ਵੀ ਉਸਨੂੰ ਦਿਲੋਂ ਪਿਆਰ ਕਰਦਾ ਸੀ। ਤਲਾਕ ਨੂੰ ਰੋਕਣ ਦੇ ਲਈ ਉਸਨੇ ਕਈ ਵਾਰ ਕੋਸ਼ਿਸ਼ਾਂ ਕੀਤੀਆਂ, ਪਰ ਗੱਲਬਾਤ ਜਾਂ ਮਿਲਣਾ ਨਹੀਂ ਹੋ ਸਕਿਆ। ਕੋਰਟ ਵਿੱਚ ਵੀ ਦੋਨੋਂ ਬੋਲਣ ਨੂੰ ਹੋਏ, ਪਰ ਭਾਬੀ ਦੀਵਾਰ ਦੀ ਤਰ੍ਹਾਂ ਹਮੇਸ਼ਾ ਵਿੱਚ ਹੀ ਖੜ੍ਹੀ ਮਿਲੀ। ਡਾਕਟਰ ਜਾ ਚੁੱਕੇ ਸੀ। ਪ੍ਰੀਤ ਫਿਰ ਕੁਝ ਬੋਲਣ ਲੱਗੀ, ਤੁਸੀਂ ਘਰ ਜਾਓ ਪਲੀਜ਼, ਤੁਹਾਡੀ ਮੰਮੀ ਖੁਸ਼ਖਬਰੀ ਸੁਣਨ ਨੂੰ ਤੜਪ ਰਹੀ ਹੋਵੇਗੀ। ਤੈਨੂੰ ਇਸ ਹਾਲਤ ਵਿੱਚ ਛੱਡ ਕੇ ਮੈਂ ਕਿਵੇਂ ਜਾ ਸਕਦਾ? ਦੁਖੀ ਮਨ ਨਾਲ ਗੁਰਜੰਟ ਬੋਲਿਆ। ਹੁਣ ਸਾਡਾ ਰਿਸ਼ਤਾ ਹੀ ਕੀ ਰਹਿ ਗਿਆ? ਇੱਕ ਮੋਹਰ ਨੇ ਤੁਹਾਨੂੰ ਤੇ ਮੈਨੂੰ ਆਜ਼ਾਦ ਕਰ ਦਿੱਤਾ ਹੈ। ਤੂੰ ਮੈਨੂੰ ਹੀ ਦੋਸ਼ ਕਿਉਂ ਦੇ ਰਹੀ ਹੈ? ਤਲਾਕ ਦੇ ਪੇਪਰ ਤਾਂ ਤੂੰ ਭੇਜੇ ਸੀ। ਚੱਲ ਛੱਡੋ, ਹੁਣ ਸਭ ਬਦਲ ਗਿਆ। ਸਾਡਾ ਰਿਸ਼ਤਾ ਟੁੱਟ ਗਿਆ ਤੇ ਸਾਡੇ ਰਸਤੇ ਵੀ ਵੱਖਰੇ ਹੋ ਗਏ ਨੇ, ਇਸ ਲਈ ਫਾਰਮੈਲਟੀਆਂ ਛੱਡੋ। ਪ੍ਰੀਤ ਦੇ ਹਾਸੇ ਪਿੱਛੇ ਦਾ ਦਰਦ ਸਾਫ਼ ਝਲਕ ਰਿਹਾ ਸੀ। ਇੱਕ ਗੱਲ ਪੁੱਛਾਂ ਪ੍ਰੀਤ, ਕੀ ਤੈਨੂੰ ਸੱਚੀ ਲੱਗਦਾ ਕਿ ਮੇਰੇ ਕਿਸੇ ਹੋਰ ਨਾਲ ਸੰਬੰਧ ਨੇ? ਗੁਰਜੰਟ ਨੇ ਉਦਾਸ ਆਵਾਜ਼ ਵਿੱਚ ਪੁੱਛਿਆ। ਨਹੀਂ, ਮੈਂ ਜਾਣਦੀ ਹਾਂ ਤੁਹਾਨੂੰ, ਐਵੇਂ ਦੇ ਨਹੀਂ ਤੁਸੀਂ। ਤਾਂ ਫਿਰ ਤੂੰ ਕੋਰਟ ਵਿੱਚ ਮੇਰੇ ਲਈ ਅਜਿਹੀਆਂ ਗੱਲਾਂ ਕਿਉਂ ਕਹੀਆਂ? ਇਸ ਲਈ ਤਾਂ ਕਿ ਤੁਸੀਂ ਮੇਰੇ ਤੋਂ ਪਿੱਛਾ ਛੁਡਾ ਸਕੋ। ਤੁਹਾਡੇ ਘਰ ਵਾਲੇ ਵੀ ਇਹੀ ਚਾਹੁੰਦੇ ਸੀ ਕਿ ਮੈਂ ਤੁਹਾਡੀ ਜ਼ਿੰਦਗੀ ਤੋਂ ਦੂਰ ਚਲੀ ਜਾਵਾਂ। ਗੁਰਜੰਟ ਕੁਝ ਬੋਲ ਪਾਉਂਦਾ, ਇਸ ਤੋਂ ਪਹਿਲਾਂ ਹੀ ਪ੍ਰੀਤ ਦੇ ਭਰਾ ਭਾਬੀ ਫਟਾਫਟ ਅੰਦਰ ਆ ਪਹੁੰਚੇ। ਉਸ ਦਾ ਭਰਾ ਗੁਰਜੰਟ ਤੇ ਹੀ ਬਰਸਣ ਲੱਗਿਆ, ਮਿਸਟਰ, ਹੁਣ ਕੀ ਜਾਨ ਲੈ ਕੇ ਹੀ ਮੰਨੇਗਾ ਮੇਰੀ ਭੈਣ ਦੀ? ਗੁਰਜੰਟ ਖੂਨ ਦਾ ਘੁੱਟ ਪੀ ਕੇ ਰਹਿ ਗਿਆ। ਉੱਥੇ ਹੋਰ ਹੰਗਾਮਾ ਖੜ੍ਹਾ ਕਰਨਾ ਬੇਕਾਰ ਸੀ। ਭਰਾ ਭਾਬੀ ਪ੍ਰੀਤ ਨੂੰ ਸਮਝਾ ਰਹੇ ਸੀ ਕਿ ਸਭ ਗੁਰਜੰਟ ਦਾ ਹੀ ਕਰਿਆ ਕਰਾਇਆ, ਉਹ ਬਦਲਾ ਲੈਣ ਲਈ ਉਸਦੀ ਜਾਨ ਤੱਕ ਲੈ ਸਕਦਾ ਹੈ। ਪ੍ਰੀਤ ਹੁਣ ਹੋਰ ਚੁੱਪ ਨਹੀਂ ਰਹਿ ਸਕੀ। ਪਲੀਜ਼ ਮੈਨੂੰ ਇਕੱਲਾ ਛੱਡ ਦਿਓ, ਮੈਂ ਹੁਣ ਜਿਊਣਾ ਨਹੀਂ ਚਾਹੁੰਦੀ। ਗੁਰਜੰਟ ਦਾ ਉੱਥੇ ਰਹਿਣਾ ਹੁਣ ਹੋਰ ਸੰਭਵ ਨਹੀਂ ਸੀ। ਘਰ ਪਹੁੰਚਦੇ ਹੀ ਉਸਨੂੰ ਇੱਕ ਹੋਰ ਝਟਕਾ ਲੱਗਿਆ। ਡਰਾਇੰਗ ਰੂਮ ਵਿੱਚ ਭੈਣ ਤੇ ਜੀਜਾ, ਬੀਬੀ ਸਭ ਜਿੱਤ ਦਾ ਜਸ਼ਨ ਮਨਾ ਰਹੇ ਸੀ। ਟੇਬਲ 'ਤੇ ਮਿਠਾਈਆਂ ਸਜੀਆਂ ਸੀ। ਇਹ ਸਭ ਦੇਖ ਕੇ ਉਸਨੂੰ ਗੁੱਸਾ ਆਉਣ ਲੱਗਿਆ ਕਿ ਇਨਸਾਨ ਇੰਨਾ ਬੇਗੈਰਤ ਕਿਵੇਂ ਹੋ ਸਕਦਾ ਹੈ। ਮਨ ਵਿੱਚ ਉਹ ਹਜੇ ਵੀ ਆਪਣੀ ਜਿੱਤ ਹਾਰ ਨੂੰ ਸਮਝਣ ਵਿੱਚ ਲੱਗਿਆ ਸੀ। ਰਾਤ ਦੇ ਨੌ ਵੱਜ ਰਹੇ ਸੀ। ਗੁਰਜੰਟ ਪਾਸੇ ਮਾਰ ਰਿਹਾ ਸੀ। ਅੱਜ ਜੀਵਨ ਦਾ ਕੌੜਾ ਸੱਚ ਉਸਨੂੰ ਮਹਿਸੂਸ ਹੋ ਰਿਹਾ ਸੀ। ਰਿਸ਼ਤਿਆਂ ਦੀ ਅਹਿਮੀਅਤ ਉਦੋਂ ਹੀ ਸਮਝ ਆਉਂਦੀ ਹੈ ਜਦ ਸਭ ਕੁਝ ਚਲਾ ਜਾਂਦਾ ਹੈ।
ਪ੍ਰੀਤ ਦੋ ਸਾਲ ਪਹਿਲਾਂ ਘਰ ਛੱਡ ਕੇ ਜਾ ਚੁੱਕੀ ਸੀ, ਪਰ ਇੱਕ ਉਮੀਦ ਸੀ ਕਿ ਉਹ ਵਾਪਸ ਜ਼ਰੂਰ ਆਊਗੀ। ਪਰ ਅੱਜ ਕੋਰਟ ਦੀ ਮੋਹਰ ਨੇ ਉਹ ਉਮੀਦ ਵੀ ਖਤਮ ਕਰ ਦਿੱਤੀ ਸੀ। ਉਸ ਦੀਆਂ ਅੱਖਾਂ ਨਮ ਹੋ ਗਈਆਂ। ਅਲਮਾਰੀ ਵਿੱਚ ਅੱਜ ਵੀ ਪ੍ਰੀਤ ਦੀਆਂ ਕੁਝ ਸਾੜੀਆਂ ਤੇ ਸੂਟ ਰੱਖੇ ਸੀ, ਜਿਨ੍ਹਾਂ ਨੂੰ ਗੁਰਜੰਟ ਨੇ ਯਾਦਾਂ ਸਮਝ ਕੇ ਸਹੇਜ ਕੇ ਰੱਖਿਆ ਸੀ। ਪ੍ਰੀਤ ਦਾ ਚਿਹਰਾ ਹੁਣ ਉਸਦੇ ਜ਼ਿਹਨ ਵਿੱਚੋਂ ਹਟਣ ਨੂੰ ਤਿਆਰ ਨਹੀਂ ਸੀ। ਭਾਵੇਂ ਉਹ ਕੌੜਾ ਬੋਲਦੀ ਸੀ, ਪਰ ਉਸਦੀ ਹਰ ਜ਼ਰੂਰਤ ਨੂੰ ਬਿਨਾਂ ਕਹੇ ਟਾਈਮ ਤੋਂ ਪਹਿਲਾਂ ਸਮਝ ਲੈਣਾ ਉਸਦੀ ਖੂਬੀ ਸੀ। ਨੀਂਦ ਕੋਸਾਂ ਦੂਰ ਸੀ ਉਸਦੀਆਂ ਅੱਖਾਂ ਤੋਂ। ਬੀਤੇ ਪੰਜ ਸਾਲਾਂ ਦੀਆਂ ਘਟਨਾਵਾਂ ਯਾਦ ਆਉਣ ਲੱਗੀਆਂ। ਬਿਨਾਂ ਮਾਂ-ਬਾਪ ਦੀ ਪ੍ਰੀਤ ਦਾ ਰਿਸ਼ਤਾ ਆਉਂਦੇ ਹੀ ਘਰ ਵਿੱਚ ਭੂਚਾਲ ਆਇਆ ਸੀ, ਪਰ ਉਸਦੀ ਫੋਟੋ ਨੇ ਗੁਰਜੰਟ ਦਾ ਦਿਲ ਜਿੱਤ ਲਿਆ। ਸੁਸ਼ੀਲ, ਸੁੰਦਰ ਤੇ ਜ਼ਮਾਨੇ ਦੀ ਸਤਾਈ ਜਿਹੀ ਦਬੀ ਛੁਪੀ ਛਵੀ ਨੂੰ ਗੁਰਜੰਟ ਨੇ ਅੱਖਾਂ ਹੀ ਅੱਖਾਂ ਵਿੱਚ ਪੜ੍ਹ ਲਿਆ ਸੀ। ਜਦੋਂ ਉਸ ਨੂੰ ਦੇਖਣ ਗਿਆ, ਉਦੋਂ ਗੰਭੀਰ ਮੂਰਤ ਦੀ ਤਰ੍ਹਾਂ ਬੈਠੀ ਪ੍ਰੀਤ ਦੀਆਂ ਅੱਖਾਂ ਨੇ ਬਹੁਤ ਕੁਝ ਬਿਆਨ ਕਰ ਦਿੱਤਾ ਸੀ। ਉਸ ਵਿੱਚ ਦੂਜੀਆਂ ਕੁੜੀਆਂ ਵਰਗਾ ਉਮੰਗ ਤੇ ਜੋਸ਼ ਨਜ਼ਰ ਨਹੀਂ ਆਇਆ। ਉਸ ਦਾ ਇੱਕ ਵਾਕ, "ਤੁਹਾਨੂੰ ਜੀਵਨ ਵਿੱਚ ਮੇਰੇ ਤੋਂ ਕਦੇ ਕੋਈ ਸ਼ਿਕਾਇਤ ਨਹੀਂ ਮਿਲੂਗੀ," ਨੇ ਗੁਰਜੰਟ ਦਾ ਦਿਲ ਜਿੱਤ ਲਿਆ ਸੀ। ਇਸ ਇੱਕ ਵਾਕ ਨੇ ਹੀ ਵਿਆਹ ਦਾ ਫੈਸਲਾ ਕਰ ਦਿੱਤਾ। ਸਹੁਰਿਆਂ ਵਿੱਚ ਪ੍ਰੀਤ ਨੇ ਆਪਣੇ ਵਾਅਦੇ ਨੂੰ ਪੂਰੀ ਤਰ੍ਹਾਂ ਨਿਭਾਇਆ, ਪਰ ਸ਼ਾਇਦ ਪਰਿਸਥਿਤੀਆਂ ਦੇ ਨਾਲ ਉਹ ਐਡਜਸਟ ਨਹੀਂ ਹੋ ਸਕੀ। ਬੀਬੀ ਗਾਹੇ ਬੇਗਾਹੇ ਉਸ ਨੂੰ ਕੋਸਣ ਤੋਂ ਬਾਜ਼ ਨਾ ਆਉਂਦੀ। ਫਿਰ ਜਦ ਛੋਟੀ ਬਹੂ ਅਮੀਰ ਪਰਿਵਾਰ ਤੋਂ ਆ ਗਈ ਤਾਂ ਪ੍ਰੀਤ ਦਾ ਜੀਵਨ ਹੋਰ ਵੀ ਮੁਸ਼ਕਿਲ ਹੋ ਗਿਆ। ਗੁਰਜੰਟ ਦੇ ਕੋਲ ਕੋਈ ਰੋਜ਼ਗਾਰ ਨਹੀਂ ਸੀ, ਜਦਕਿ ਛੋਟਾ ਭਰਾ ਸੀ ਏ ਬਣ ਚੁੱਕਾ ਸੀ। ਭਰਾ ਦੀ ਵੱਡੀ ਆਮਦਨੀ ਨੇ ਗੁਰਜੰਟ ਨੂੰ ਬੜੇ ਤੋਂ ਛੋਟਾ ਬਣਾ ਦਿੱਤਾ ਤੇ ਪ੍ਰੀਤ ਨੂੰ ਹੋਰ ਜ਼ਿਆਦਾ ਮਹੱਤਵਹੀਣ। ਉਹ ਟੁੱਟਦੀ ਚਲੀ ਗਈ। ਤਿੰਨ ਸਾਲ ਕਿਚ-ਕਿਚ ਵਿੱਚ ਬੀਤ ਗਏ ਤੇ ਇੱਕ ਦਿਨ ਗੁਰਜੰਟ ਦੀ ਗੈਰ ਹਾਜ਼ਰੀ ਵਿੱਚ ਉਸਦਾ ਭਰਾ ਤੇ ਜੀਜਾ ਉਸਨੂੰ ਪੇਕੇ ਛੱਡ ਆਏ। ਹੁਣ ਗੱਲ ਮਾਣ-ਸਨਮਾਨ ਤੇ ਹੰਕਾਰ ਵਿੱਚ ਫਸ ਗਈ। ਜਿਨ੍ਹਾਂ ਨੇ ਆਪਣੇ ਜੀਵਨ ਦਾ ਫੈਸਲਾ ਕਰਨਾ ਸੀ, ਉਹ ਦੂਜਿਆਂ ਦੀਆਂ ਲੜਾਈਆਂ ਵਿੱਚ ਉਲਝ ਕੇ ਰਹਿ ਗਏ। ਗੁਰਜੰਟ ਨੇ ਪਹਿਲ ਵੀ ਕੀਤੀ, ਪਰ ਉਸ ਵਿੱਚ ਇੰਨੀ ਪਾਵਰ ਨਹੀਂ ਸੀ, ਇਸ ਲਈ ਉਸਨੂੰ ਵੀ ਪਿੱਛੇ ਹਟਣਾ ਪਿਆ। ਪ੍ਰੀਤ ਸ਼ਾਇਦ ਇੰਨੀ ਨਿਰਾਸ਼ ਹੋ ਚੁੱਕੀ ਸੀ ਕਿ ਹੁਣ ਸਹੁਰਿਆਂ ਵਿੱਚ ਉਸਨੂੰ ਉਮੀਦ ਦੀ ਕਿਰਨ ਨਹੀਂ ਸੀ ਦਿਖ ਰਹੀ। ਅਚਾਨਕ ਮੋਬਾਈਲ ਦੀ ਘੰਟੀ ਵੱਜੀ। ਸਕਰੀਨ 'ਤੇ ਪ੍ਰੀਤ ਦਾ ਨਾਮ ਡਿਸਪਲੇ ਹੋਇਆ। ਗੁਰਜੰਟ ਨੇ ਫਟਾਫਟ ਕਾਲ ਰਿਸੀਵ ਕੀਤਾ। ਪ੍ਰੀਤ ਭਰੀ ਆਵਾਜ਼ ਵਿੱਚ ਬੋਲੀ, "ਵੀਰੇ ਨੇ ਬਹੁਤ ਗਲਤ ਕਿਹਾ ਤੁਹਾਨੂੰ। ਉਹਨਾਂ ਦੇ ਵੱਲੋਂ ਮੈਂ ਮਾਫ਼ੀ ਮੰਗਦੀ ਆਂ।" "ਛੱਡੋ ਇਹ ਸਭ, ਮੈਂ ਤਾਂ ਕਦੋਂ ਦਾ ਭੁੱਲ ਚੁੱਕਿਆ। ਕਿਵੇਂ ਐ ਤਬੀਅਤ ਤੇਰੀ? ਕੌਣ ਐ ਤੇਰੇ ਕੋਲ ਹਸਪਤਾਲ ਵਿੱਚ?" ਗੁਰਜੰਟ ਨੇ ਪੁੱਛਿਆ। "ਕੋਈ ਨਹੀਂ, ਕੱਲੀ ਆਂ।" "ਖਾਣਾ ਖਾਇਆ ਜਾਂ ਨਹੀਂ?" "ਨਹੀਂ, ਮਨ ਨਹੀਂ ਕਰ ਰਿਹਾ ਖਾਣਾ ਖਾਣ ਨੂੰ।" "ਹੱਦ ਕਰਦੀ ਐਂ, ਰੁਕ ਮੈਂ ਆਉਣਾ।"
ਨਹੀਂ, ਤੁਸੀਂ ਪਰੇਸ਼ਾਨ ਨਾ ਹੋਵੋ। ਪਾਗਲ ਐ, ਰਾਤ ਵਿੱਚ ਤਬੀਅਤ ਵਿਗੜ ਗਈ ਤਾਂ? ਕੁਝ ਨਹੀਂ ਵਿਗੜੇਗਾ ਗੁਰਜੰਟ, ਮੌਤ ਮੇਰੇ ਨਸੀਬ ਵਿੱਚ ਨਹੀਂ। ਪਲੀਜ਼ ਪ੍ਰੀਤ, ਅਜਿਹੀਆਂ ਗੱਲਾਂ ਨਾ ਕਰ, ਮੈਂ ਹੁਣ ਵੀ ਤੈਨੂੰ ਪਿਆਰ ਕਰਦਾਂ। ਗੁਰਜੰਟ ਨੇ ਇੱਕ ਪਲ ਦੇਰੀ ਕੀਤੇ ਬਿਨਾਂ ਹਸਪਤਾਲ ਦਾ ਰੁਖ ਕੀਤਾ। ਥੋੜ੍ਹੀ ਦੇਰ ਵਿੱਚ ਉਹ ਪ੍ਰੀਤ ਦੇ ਸਾਹਮਣੇ ਸੀ। ਹੋਟਲ ਤੋਂ ਆਪਣੇ ਤੇ ਪ੍ਰੀਤ ਲਈ ਖਾਣਾ ਪੈਕ ਕਰਵਾਇਆ। ਪ੍ਰੀਤ ਦੇ ਚਿਹਰੇ ਤੇ ਚਮਕ ਸਾਫ਼ ਦਿਖ ਰਹੀ ਸੀ। ਮੈਨੂੰ ਪਤਾ ਸੀ ਤੁਸੀਂ ਜ਼ਰੂਰ ਆਉਂਗੇ। ਲੈ ਖਾਣਾ ਖਾ ਪਹਿਲਾਂ, ਕਿਵੇਂ ਦਾ ਹਾਲ ਬਣਾ ਲਿਆ ਤੂੰ? ਗੁਰਜੰਟ ਲਾਡ ਨਾਲ ਬੋਲਿਆ। ਨਹੀਂ, ਹਾਲਤ ਤਾਂ ਤੁਹਾਡੀ ਖਰਾਬ ਹੈ, ਦਵਾਈ ਨਹੀਂ ਲੈਂਦੇ ਤੁਸੀਂ? ਦਵਾਈ ਵਗੈਰਾ ਸਭ ਲੈਨਾ, ਪੈਸੇ ਵੀ ਨੇ ਹੁਣ, ਚਾਰ ਲੱਖ ਜਮ੍ਹਾਂ ਕਰ ਲਏ ਨੇ, ਉਹ ਤੂੰ ਲੈ ਲਵੀਂ। ਪ੍ਰੀਤ ਉਸਨੂੰ ਦੇਖ ਰਹੀ ਸੀ। ਪਤੀ ਪਤਨੀ ਦਾ ਸੰਬੰਧ ਹਮੇਸ਼ਾ ਅਜਿਹਾ ਹੀ ਹੁੰਦਾ ਹੈ, ਜ਼ਰੂਰਤ ਦੇ ਟਾਈਮ ਤੇ ਜ਼ਿਆਦਾ ਪੱਕਿਆ ਸਾਬਤ ਹੁੰਦਾ ਹੈ। ਪ੍ਰੀਤ ਹੱਥ ਧੋਣਾ ਚਾਹੁੰਦੀ ਸੀ। ਗੁਰਜੰਟ ਨੇ ਉਸਨੂੰ ਸਹਾਰਾ ਦੇ ਕੇ ਚੱਕਿਆ ਤੇ ਵਾਸ਼ਰੂਮ ਵੱਲ ਲਿਜਾਣ ਲੱਗਿਆ। ਕੁਝ ਦੇਰ ਬਾਅਦ ਉਹ ਖਾਣਾ ਖਾਣ ਲੱਗੇ। ਮਨਪਸੰਦ ਸਬਜ਼ੀਆਂ ਦੇਖ ਕੇ ਪ੍ਰੀਤ ਪੁੱਛ ਬੈਠੀ, ਤੁਹਾਨੂੰ ਹੁਣ ਵੀ ਯਾਦ ਹੈ ਕਿ ਮੈਨੂੰ ਕੀ ਪਸੰਦ ਹੈ? ਕਿਉਂ, ਤੈਨੂੰ ਕੀ ਲੱਗਦਾ ਕਿ ਮੈਂ ਤੈਨੂੰ ਭੁੱਲ ਸਕਦਾ? ਗੁਰਜੰਟ ਨੇ ਭਰੀ ਆਵਾਜ਼ ਵਿੱਚ ਪੁੱਛਿਆ। ਪ੍ਰੀਤ ਮੌਨ ਰਹੀ। ਦੋਨੋਂ ਖਾਣਾ ਖਾਣ ਲੱਗੇ। ਗੁਰਜੰਟ ਨੇ ਉਸਨੂੰ ਸਹਾਰਾ ਦੇ ਰੱਖਿਆ ਸੀ। ਸਹਾਰਾ ਸਰੀਰਕ, ਮਾਨਸਿਕ ਤੇ ਆਤਮਿਕ, ਜਿਸ ਦੀ ਜ਼ਰੂਰਤ ਸਾਰਿਆਂ ਨੂੰ ਹੁੰਦੀ ਹੈ। ਕੁਝ ਪਲ ਦੀ ਚੁੱਪੀ ਤੋਂ ਬਾਅਦ ਗੁਰਜੰਟ ਬੋਲਿਆ, ਪ੍ਰੀਤ, ਮੇਰੀ ਇੱਕ ਗੱਲ ਮੰਨੇਗੀ? ਕੀ? ਪ੍ਰੀਤ ਦੀ ਆਵਾਜ਼ ਵਿੱਚ ਉਮੀਦ ਦੀ ਝਲਕ ਸਾਫ਼ ਦਿਖਾਈ ਦੇ ਰਹੀ ਸੀ। ਵਾਪਸ ਚੱਲ ਤੂੰ, ਮੈਨੂੰ ਤੇਰੀ ਜ਼ਰੂਰਤ ਹੈ। ਪ੍ਰੀਤ ਦੇ ਮੂੰਹੋਂ ਸ਼ਬਦ ਨਹੀਂ ਸੀ ਨਿਕਲ ਰਹੇ। ਉਸ ਦਾ ਸਿਰ ਗੁਰਜੰਟ ਦੇ ਸੀਨੇ ਨਾਲ ਲੱਗ ਗਿਆ। ਗੁਰਜੰਟ ਨੇ ਉਸ ਨੂੰ ਬਾਹਾਂ ਵਿੱਚ ਲਿਆ। ਪਹਿਲਾਂ ਦੀਆਂ ਹੋਈਆਂ ਸਾਰੀਆਂ ਗਲਤੀਆਂ ਨੂੰ ਦੋਨਾਂ ਨੇ ਟਾਈਮ ਲੈਂਦੇ ਸੁਧਾਰ ਲਿਆ ਸੀ। ਤੁਹਾਨੂੰ ਪ੍ਰੀਤ ਤੇ ਗੁਰਜੰਟ ਦਾ ਫੈਸਲਾ ਕਿਹੋ ਜਿਹਾ ਲੱਗਿਆ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।